ਨਵਾਂ ਰਿਵਾਜ ਤੋਰਦੇ ਆ ਹੁਣ, ਨੂੰਹਾਂ ਮਹਿੰਦੀ ਲਾਇਆ ਕਰਨਗੀਆਂ ਸੱਸਾਂ ਦੇ। ਜਿਵੇਂ ਕਹਿੰਦੇ ਹੁੰਦੇ ਸਾਉਣ ਵੀ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਉਹ ਕੋਈ ਨਹੀਂ ਚਾਚਾ, ਕੋਈ ਨਹੀਂ ਲੜਦਾ।
ਬਾਪੂ ਨੂੰ ਸਮਝਾ ਲਓ।
ਆਏ ਨਾ ਚਾਚਾ ਤੂੰ ਕਰ ਹੁਣ ਬਾਹਲਾ।
ਉਹ ਨਹੀਂ, ਤੂੰ ਮੇਰੀ ਗੱਲ ਮੇਰੀ ਗੱਲ ਸੁਣੋ, ਡੀਜੇ ਡੂਜੇ ਕੋਈ ਨਹੀਂ ਲਾਉਣਾ।
ਪਿੱਛੇ ਨੂੰ ਨਾ ਜਾ ਡੀਜੇ ਤੇ।
ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਕਿਨੂੰ ਕਿਨੂੰ ਦੁੱਧ ਪਿਲਾਵਾਂ, ਕਿਨੂੰ ਕਿਨੂੰ ਦਵਾਈ, ਕਿਨੂੰ ਕਿਨੂੰ ਦੁੱਧ ਪਿਲਾਵਾਂ, ਕਿਨੂੰ ਕਿਨੂੰ ਦਵਾਈ। ਨੀ ਸੌਂ ਜਾ, ਨੀ ਸੌਂ ਜਾ ਚੁੱਪ ਕਰਕੇ, ਮਾਰੋ ਬਿੱਲੀ ਆਈ, ਨੀ ਸੌਂ ਜਾ ਚੁੱਪ ਕਰਕੇ।
ਨਵਾਂ ਰਿਵਾਜ ਤੋਰਦੇ ਆ ਹੁਣ, ਨੂੰਹਾਂ ਮਹਿੰਦੀ ਲਾਇਆ ਕਰਨਗੀਆਂ ਸੱਸਾਂ ਦੇ।
ਨੇ ਆਪਾਂ ਤੁਹਾਡੇ ਦੱਸਿਓ ਵੀ ਰਿਵਾਜ ਹੈਗਾ ਕਿ ਨਹੀਂ ਹੈਗਾ, ਸਾਡੇ ਹੈਗਾ।
ਹਾਂ ਹਾਂ, ਸਾਡੇ ਤਾਂ ਰਿਵਾਜ ਹੈਗਾ, ਦੱਸ ਦਿਓ ਭਾਈ।
ਹੂੰ
ਕਿਹਦੀ ਕਿਹਦੀ ਆਵਾਜ਼ ਆ?
ਨਹੀਂ ਰਿਵਾਜ ਹੈਗਾ, ਰਿਵਾਜ ਕਰ ਲਓ। ਸਾਉਣ ਹਜੇ ਤਾਂ ਰਹਿੰਦਾ ਪੰਜ ਛੇ ਦਿਨ ਸਾਉਣ।
ਹੂੰ ਹੂੰ
ਸਾਉਣ ਸਾਉਣ ਦੇ ਮਹੀਨੇ ਕੱਚ ਦੀ ਚੂੜੀ ਪਵਾਵੋ, ਮਹਿੰਦੀ ਲਾਵੋ, ਇਹੀ ਹੁੰਦਾ ਸਭ ਤੋਂ ਵੱਡਾ।
ਹੂੰ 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 ਹੂੰ
ਜਿਵੇਂ ਕਹਿੰਦੇ ਹੁੰਦੇ ਸਾਉਣ ਵੀ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਭਾਦੋ ਨੇ ਤਾਂ ਵਿਛੋੜੇ ਪਾ ਦੇਣੇ ਸਭ ਦੇ, ਸਾਉਣ ਨੇ ਇਕੱਠੀਆਂ ਕਰ ਲੈਣਾ।
ਹੁਣ ਕੌਣ ਇਕੱਠੀ ਹੋਈ ਆ?
ਆਹ ਵੇ ਕਿੰਨੀਆਂ ਬੈਠੀਆਂ
ਇਹਦਾ ਇਹਦਾ
ਅਸੀਂ ਹੋਈਆਂ,
ਇਕੱਠੀਆਂ, ਅਸੀਂ ਨੌ ਸੱਸ
ਇੱਧਰ
ਜਵਾਕੜੀਆਂ ਨੇ,
ਇਕੱਠੀਆਂ ਬੈਠੀਆਂ।
ਨਾ ਇੱਧਰ।
ਇਹਦਾ ਜਵਾਕੜੀਆਂ ਨੇ।
ਨਾ ਜਵਾਕੜੀਆਂ ਕਿਉਂ, ਅਸੀਂ ਨੌ ਸੱਸ ਇਕੱਠੀਆਂ ਬੈਠੀਆਂ।
ਹੂੰ
ਹੋਰ ਲੋਕ ਤਾਂ ਕਹਿੰਦੇ ਸਾਉਣ ਦੇ ਮਹੀਨੇ ਨੌ ਸੱਸ ਮੱਥੇ ਨੀ ਲੱਗਦੀਆਂ ਹੁੰਦੀਆਂ, ਆ ਬੈਠੀਆਂ ਇੱਥੇ ਇਕੱਠੀਆਂ ਬੈਠੀਆਂ, ਅਸੀਂ ਤਾਂ ਇਕੱਠੇ ਬੈਠੇ ਆ।
ਅਸੀਂ ਤਾਂ ਇਕੱਠੇ ਬੈਠੇ ਆ।
ਲੋਕ ਤਾਂ ਕਹਿੰਦੇ ਸਾਉਣ ਦੇ ਮਹੀਨੇ ਨੌ ਸੱਸ ਇਕੱਠੀਆਂ ਨਹੀਂ ਹੁੰਦੀਆਂ।
ਫਿਰ ਫਿਰ ਜਾਣਾ ਹੁਣ ਕਿੱਥੇ ਆ ਘਰ ਛੱਡ ਕੇ?
ਪੇਕਿਆਂ ਨੂੰ ਅਗਲੀ ਨੂੰਹ ਨੂੰ ਅਗਲੀ ਕਹਿੰਦੀ ਆ, ਸੱਸ ਪੇਕਿਆਂ ਨੂੰ ਤੋਰ ਦਿੰਦੀ ਨੂੰਹ ਨੂੰ।
ਤੇ ਉਹ ਪਹਿਲਾਂ ਪਹਿਲਾਂ ਹੁੰਦਾ ਇੱਕ ਤਾਂ ਸਾਲ।
ਨਾ ਸਾਲ ਕਿਉਂ, ਹੁਣ ਤਾਂ ਫੇਰ ਵੀ ਪੁਰਾਣਾ ਰਿਵਾਜ, ਕਹਿੰਦੀਆਂ ਕਿ ਨੌ ਸੱਸ ਮੱਥੇ ਨਹੀਂ ਲੱਗਦੀਆਂ ਹੁੰਦੀਆਂ, ਅਸੀਂ ਤਾਂ ਆ ਬੈਠੀਆਂ।
ਹੂੰ
ਹੁਣ ਤੂੰ ਮਹਿੰਦੀ ਤਾਂ ਲਵਾਈ ਜਾਨੀ, ਕੀ ਦੇਵੇਂਗੀ?
ਕੀ ਲੈਣਾ?
ਹਾਂ,
ਸਵਾ ਰੁਪਈਆ।
ਸੌ ਰੁਪਈਏ ਦਾ ਤਾਂ ਕੁਝ ਬਣਦਾ ਨਹੀਂ।
ਹਾਂ ਨਾ ਬਣਦਾ ਕਿਉਂ ਨਹੀਂ ਦਾ, ਪੰਜ ਟੌਫੀਆਂ ਆ ਜਾਣੀਆਂ।
ਨਹੀਂ, ਮੈਂ ਨਹੀਂ ਟੋਫੀਆਂ ਲੈਣੀਆਂ,
ਹਾਂ, ਹੋਰ ਕੀ ਲੈਣਾ?
ਵੱਡੀ ਆ ਨੌ ਫਿਰ।
ਮੈਂ ਤਾਂ ਚੂੜੀਆਂ ਪਵਾ ਕੇ ਦੇ,
ਚੱਲ ਫਿਰ ਵਧੀਆ, ਚੱਲ ਚੂੜੀਆਂ ਹੀ ਪਵਾ ਦਿੰਦੀ ਆ ਫਿਰ ਵਧੀਆ
ਹਾਂ, ਚੂੜੀਆਂ ਪਵਾ ਕੇ ਦੇ।
ਚੂੜੀਆਂ ਪਵਾ ਦੇ ਮੇਰੇ ਤਾਂ।
ਵਧੀਆ। ਹਾਂ, ਚੂੜੀਆਂ ਚੜਾ ਦੂੰਗੀ ਤੇਰੇ ਤੇ।
ਸਹੀ ਗੱਲ ਆ,
ਹਾਂ
ਫਿਰ
ਚੂੜੀਆਂ ਪਵਾ ਕੇ।
ਹਾਂ, ਚੂੜੀਆਂ।
ਚੂੜਿਆਂ ਨੂੰ ਇੱਥੇ ਲਿਆਓ।
ਫਿਰ ਮੈਂ ਵੀ ਯਾਦ ਕਰੂੰਗੀ ਨਾ ਵੀ ਮੇਰੀ ਸੱਸ ਨੇ ਪਵਾਈਆਂ।
ਆਹੋ ਹਾਂ, ਨਹੀਂ ਨਹੀਂ, ਇੱਥੇ ਅੰਜੂ ਨੂੰ ਹੀ ਸੱਦ ਲਿਓ, ਇੱਥੇ ਚੜਾ ਜੂ ਅੰਜੂ ਚੂੜੀਆਂ ਚੜਾ ਕੇ ਲਿਆਉਣੀ।
ਲੈ ਜੀ ਚੂੜੀਆਂ ਚੱਕ ਕੇ।
ਚੱਲ ਤੇਰੇ ਨਾਲ ਚੱਲ ਕੇ ਉਧਰ ਕੋਤੀਆਂ।
ਆਪਾਂ ਰਿਵਾਜ ਤੋਰ ਤਾਂ ਹੁਣ ਦੇਖਦੇ ਆ ਹੋਰਾਂ ਦੇ ਕਿੱਥੇ ਕਿੱਥੇ ਹੈਗਾ, ਦੱਸਣਗੀਆਂ ਭੈਣਾਂ ਆਪਾਂ ਨੂੰ
ਹਾਂ ਬਸ। ਹਾਂ, ਭੈਣਾਂ ਦੱਸਣਗੀਆਂ ਨਾ।
ਹੂੰ
ਵੀ ਸਾਡੇ ਪਿੰਡ ਵੀ ਹੈਗਾ।
ਹੈਗਾ ਰਿਵਾਜ ਹੈਗਾ ਭਾਈ, ਸੱਸ ਦੇ ਨੂੰਹ ਮਹਿੰਦੀ ਲਾਉਂਦੀ ਆ।
ਮਹਿੰਦੀ
ਰੋਪੜ ਅਰੇ ਮੋਟੇ ਮੋਟੇ ਅੱਖਰਾਂ 'ਚ ਲਿਖਦੇ ਨੂੰ ਸਰ ਮਹਿੰਦੀ ਲਾਉਂਦੇ।
ਲੈ, ਇਹਦੀ ਵਾਰੀ ਕੀਪ ਦੀ ਅੱਜ ਆਈ ਆ, ਸਾਉਣ ਸਾਰਾ ਨਿਕਲ ਗਿਆ।
ਅੱਧੀ ਲੈ ਕੇ ਜਾਊ।
ਮੈਨੂੰ ਕਹਿੰਦੀ ਸਹੁੰ ਸੱਸ ਅਖੇ ਮੱਥੇ ਨਹੀਂ ਲੱਗਣਾ। ਮੈਂ ਲੱਗਣਾ ਕਿਉਂ ਨਹੀਂ ਗਾ, ਮੈਂ ਨੂੰਹ ਤੋਰੀ ਨਹੀਂ ਪੇਕਿਆਂ ਨੂੰ ਮੈਂ।
ਆ ਜਾਊ ਮਹਿੰਦੀ ਵਾਲੇ ਦਾ।
ਹਾਂ, ਬਾਜੇ ਨੇ ਵੀ ਲਵਾਉਣੀ ਆ, ਚੱਚ ਗਿਆ ਲਵਾ ਲਾ।
ਬਾਜੇ ਦੇ ਪਹਿਲਾਂ ਲਾਓ।
ਹਾਂ, ਬਾਜੇ ਦੇ ਟਿੱਕਾ ਲਾਓ। ਇਹ ਤਾਂ ਊੜਾ ਲਿਖਾਏ ਤੋਂ, ਊੜਾ ਊੜਾ ਲਿਖਾਏ ਤੋਂ।
ਅੱਖਰ ਤਾਂ ਹੈ। ਨਹੀਂ ਨਹੀਂ, ਅੱਜ ਛੁੱਟੀ ਆ, ਐਤਵਾਰ,
ਅੱਜ ਰਹਿਣ ਦਿਓ,
ਹਾਂ,
ਅੱਜ ਐਤਵਾਰ ਅੱਜ।
ਅੱਜ ਮਹਿੰਦੀ, ਅੱਜ ਮਹਿੰਦੀ ਦਾ ਦੇਣਾ।
ਅੱਛਾ, ਮਹਿੰਦੀ ਦਾ ਦਿਨ ਅੱਜ ਊੜਾ ਨਹੀਂ ਲਿਖਾਉਣਾ ਗਾ?
ਸੌਣ ਦਾ ਦਿਨ ਅੱਜ।
ਕਿਉਂ ਬਈ?
ਹਾਂ, ਊੜਾ ਲਿਖਾਉਣਾ ਨਹੀਂ ਗਾ।
ਬਾਜਾ ਨਹੀਂ ਨਹੀਂ, ਅੱਜ ਛੁੱਟੀ ਆ। ਉਹ ਅੱਜ ਮਾਸਟਰ ਕਹਿੰਦਾ ਮੈਨੂੰ ਪੜ੍ਹਾ ਦਿੰਦਾ ਇਹਦਾ ਹੈ ਓਏ।
ਹੂੰ
ਕਹਿਣਗੇ ਮਹਿੰਦੀ ਲਾਉਂਦੀ ਆ ਲੈ ਸੱਸ, ਗੱਲਾਂ ਦੇਖੀ ਕਿਵੇਂ ਕਰਦੇ।
ਮਹਿੰਦੀ ਲਾਉਣੀ ਆ ਫਿਰ ਉਹਨੂੰ ਮਹਿੰਦੀ ਸਾਉਣ ਵੀਰ ਆ, ਸਾਉਣ ਚ ਤਾਂ ਮਹਿੰਦੀ ਸਾਰੇ ਲਾਉਂਦੇ ਆ। ਵਿਆਹਾਂ ਸ਼ਾਦੀਆਂ ਦਾ ਲੋਕ ਲਾਉਂਦੇ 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 ਤਾਂ ਸਾਉਣ ਚ ਹੁੰਦੇ ਆ ਅਸਲ ਮਹਿੰਦੀ ਤਾਂ ਤੇ ਹੱਥਾਂ 'ਚ ਸਾਉਣ ਦਾ। ਉਦੋਂ ਮੇਰੀ ਪੋਤੀ ਕਹਿੰਦੀ ਸੀ ਮਹਿੰਦੀ ਲਾਉਣੀ ਆ ਦਾਦੀ ਤੇਰੇ, ਮੈਂ ਕਿਹਾ ਲਾ ਦੀ ਜਦੋਂ ਮਰਜ਼ੀ ਆ ਜੀ।
ਇੰਦਰਜੀਤ ਦੇ ਵਿਆਹ ਨੂੰ ਸਾਡੇ ਮਹਿੰਦੀ ਲਵਾਏਂਗੀ?
ਤੇ ਹੋਰ ਇੱਕ ਦਿਨ ਤਾਂ ਹੈ ਬਿੰਦਰ ਦੇ ਅਮਨੇ ਨੇ ਕਹਿਣਾ ਇੱਕ ਦਿਨ ਤਾਂ ਮਹਿੰਦੀ ਵਾਲਾ ਹੀ ਬੈਠੂ ਸਾਰਾ ਦਿਨ।
ਸਾਰਾ ਦਿਨ ਮਹਿੰਦੀ ਵਾਲਾ ਹੀ ਲੋਟ ਆਊਗਾ ਬਸ ਇੱਕ ਦਿਨ ਤਾਂ।
ਇੱਕ ਦਿਨ ਦਿਨ ਤਾਂ ਮਹਿੰਦੀ ਵਾਲਾ ਹੀ ਲੋਟ ਆਊ ਇੱਥੇ ਆਊਗਾ ਸਾਰਾ ਦਿਨ।
ਇੱਕ ਟੱਬ ਭਿਉਂ ਲਿਓ,
ਹਾਂ,
ਹੈਂ।
ਇੱਕ ਟੱਬ ਬਸ।
ਵਿੱਚ ਹੱਥ ਡਬੋਈ ਚੱਲੀਏ ਹੈ, ਆਏ ਕਰੀ ਚੱਲੀਏ
ਚਾਚੀ ਵਧੀਆ ਜਿਹਾ ਵਿਆਹ ਕਰਨਾ, ਵਧੀਆ ਜਿਹਾ ਜਿਹੜਾ ਦੇਖੇ ਅਗਲਾ।
ਵਧੀਆ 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 ਹਾਂ।
ਵਧੀਆ।
ਘਰ ਨੂੰ।
ਮੰਗਣਾ ਮੰਗਣਾ ਹੋਇਆ ਵਧੀਆ ਹੋ ਗਿਆ ਤੇ ਮੰਗ ਵਿਆਹ ਕਿਵੇਂ ਦਾ ਵਧੀਆ ਹੋ ਸਕਦਾ ਹਨਾ।
ਹਾਂ।
ਕਿਉਂ ਹੈ ਜੀ?
ਨਹੀਂ, ਮਹਿੰਦੀ ਵਾਲਾ ਸੱਦਾਂਗੇ, ਕੁੜੀਆਂ ਮੰਨਦੀਆਂ ਨਹੀਂ।
ਹੈਂ।
ਕਾਹਨੂੰ
ਮਾਸੜ ਕਹਿੰਦਾ ਟੱਬ ਭਿਉਂ, ਆਪਾਂ ਟੱਬ ਭਰ ਕੇ ਭਿਉਂ ਲੈਣਾ ਵਾ, ਤੇ ਕਹਿੰਦੇ ਫਿਰ ਉਸ ਤੋਂ ਬਾਅਦ ਵਿੱਚ ਹੱਥ ਡੁਬੋ ਡੁਬੋ ਜਾਈ ਜਾਣਗੀਆਂ ਸਾਰੀਆਂ ਘਰ ਨੂੰ।
ਚੱਲ ਲਾ ਲਾ ਤੂੰ ਵੀ ਲਾ ਲਾ। ਅੱਛਾ ਮਹਿੰਦੀ ਦੇ ਵਿੱਚ ਅੱਗੇ ਰਿਵਾਜ ਹੁੰਦਾ ਸੀ ਜਿਹੜੀ ਤੂੰ ਕਹਿੰਦਾ, ਜਿਹੜੇ ਤੁਸੀਂ ਕਹਿੰਦੇ ਵੀ ਡਬੋ ਡਬੋ ਕੇ ਹੱਥ ਅੱਗੇ ਤਾਂ ਐਂ ਟਿੱਕੇ ਲਾਉਂਦੇ ਹੁੰਦੇ ਗੋਲ ਮੋਲ ਕਰਕੇ ਘੋਟ ਘੋਟ ਕੇ, ਉਦੋਂ ਉਦੋਂ ਖੱਟੀ ਲੱਸੀ ਪਾਉਣੀ
ਹਾਂ,
ਅੱਗੇ ਉਹ ਹੈ।
ਨੇ।
ਹਾਂ।
ਲੈਂਦੀ ਛੜਿਆਂ ਦੀ ਉਕਲੀ ਤੇ ਸਹਿ ਕੇ ਮੋਰਨੀ ਬਹਿੰਦੀ।
ਅਸੀਂ ਉੱਥੋਂ ਤੋੜ ਕੇ ਲਿਆ ਕੇ ਹੱਥਾਂ ਤੇ ਲਾਉਂਦੀਆਂ ਹੁੰਦੀਆਂ
ਮਹਿੰਦੀ।
ਹੂੰ
ਬਹੁਤ।
ਇੱਕ ਹੋਰ ਹਾਂ।
ਉਹ ਮਨਜੀਤ, ਤੁਸੀਂ ਗੱਲਾਂ ਛੱਡੋ।
ਹਾਂ। ਹਾਂ।
ਜਿਹੜੀ ਜਾਗੋ ਆ, ਜਾਗੋ ਵਾਲੇ ਦਿਨ ਲੋਕ ਇਕੱਠ ਕਰਦੇ ਆ ਕਿ ਬਰਾਤ ਤੇ ਕਰਦੇ ਆ?
ਜਾਗੋ
ਕਿਵੇਂ?
ਇਕੱਠ ਹੁੰਦਾ ਬਰਾਤ ਵਾਲੇ ਤਾਂ ਹੋਣਾ।
ਜਾਗੋ ਤੇ ਵੀ ਹੁੰਦਾ, ਬਰਾਤ ਵਾਲੇ ਤਾਂ ਫਿਰ ਹੋਣੇ ਹੀ ਹੋਣੇ ਚਾਚਾ।
ਮੇਰੇ ਬਲਵੈਸ ਲੈਣਾ।
ਜਾਗੋ ਵਾਲੇ ਦਿਨ ਤਾਂ ਹੋਣਾ, ਬਰਾਤ ਵਾਲੇ ਦਿਨ ਤਾਂ ਹੋਣਾ ਹੀ ਹੋਣਾ, ਜਦ ਬਰਾਤੀਆਂ ਨੂੰ ਕਿਹਾ ਉਹਨਾਂ ਨੇ ਤਾਂ ਆਉਣਾ ਹੀ ਆਉਣਾ।
ਉਹ ਤਾਂ ਜਿਹਨਾਂ ਹੁਣ ਜਿਹਨਾਂ ਕਾਰਡ ਦੇਊਂਗੇ ਉਹੀ ਆਉਣਗੇ।
ਹੁਣ ਜਾਗੋ ਤਾਂ ਕੱਢਣੀ ਹੋਈ ਆ।
ਜਾਗੋ ਤੇ ਬਥੇਰਾ ਹੋ ਜੂ, ਕੋਈ ਨਹੀਂ।
ਜਾਗੋ ਤੇ ਤਾਂ ਆਪਣੇ ਵਾਧੂ ਇਕੱਠ ਆ, ਵਾਧੂ ਆ।
ਵਾਧੂ।
ਹੈਂ?
ਡੀਜੇ ਬੰਦ ਹੀ ਨਾ ਕਰਿਓ ਸਾਰੀ ਰਾਤ।
ਡੀਜੇ ਕਿੱਥੇ ਕਰਨੇ, ਤਾਂ ਹੀ ਤਾਂ ਬ੍ਰੇਕ ਪਾਉਣੀ ਆ।
ਨਹੀਂ ਨਹੀਂ, ਡੀਜੇ ਲਾਉਣਾ ਹੀ ਨਹੀਂ ਕੋਈ।
ਹਾਂ, ਬ੍ਰੇਕ ਵਧੀਆ।
ਬ੍ਰੇਕ ਪਾਉਣੀ ਨਹੀਂ ਉੱਠਣਾ ਨਹੀਂ।
ਮਾਸੜ ਤਾਂ ਮੰਨਦਾ ਹੀ ਨੀ ਡੀਜਿਆਂ ਨੂੰ।
ਦਸ ਹਜ਼ਾਰ ਡੀਜੇ ਤੋਂ ਕੀ ਕਰਾਉਣਾ ਲੜਾ।
ਹਾਏ ਚਾਚਾ, ਐ ਨਾ ਕਰ, ਤੂੰ ਇੱਕ ਵਿਆਹ ਕਰਨਾ।
ਨਾ ਆ ਵਾ ਇਹਨੂੰ ਸਮਝਾ ਲਓ, ਆਪਦੇ ਬਾਪੂ ਨੂੰ
ਉਹ ਲੈ ਦੱਸ ਆ ਮੈਂ
ਨਹੀਂ ਨਹੀਂ ਚਾਚਾ, ਐ ਜੇ ਨਾ ਕਰ।
ਸਮਝਾ ਲਓ।
ਮੇਰੀ ਗੱਲ ਸੁਣ, ਲੜਾਈ ਦਾ ਘਰ ਹੁੰਦਾ ਹੁੰਦੀ।
ਇੱਧਰ ਇੱਧਰ ਆ ਜਾ।
ਉਹ ਕੋਈ ਨਹੀਂ ਚਾਚਾ, ਕੋਈ ਨਹੀਂ ਲੜਦਾ।
ਨਹੀਂ ਨਹੀਂ,
ਨਹੀਂ ਨਹੀਂ, ਆਏ ਨਾ ਚਾਚਾ ਤੂੰ ਕਰ ਹੁਣ ਬਾਹਲਾ।
ਬਾਪੂ ਨੂੰ ਸਮਝਾ ਲਓ।
ਉਹ ਨਹੀਂ, ਤੂੰ ਮੇਰੀ ਗੱਲ ਮੇਰੀ ਗੱਲ ਸੁਣੋ, ਡੀਜੇ ਡੂਜੇ ਕੋਈ ਨਹੀਂ ਲਾਉਣਾ।
ਹਾਂ, ਹੁਣ ਆ ਪਿੱਛੇ ਨੂੰ ਨਾ ਜਾ ਡੀਜਿਆਂ ਤੇ। ਹਾਂ,
ਉਹ ਆਦਾ ਨੱਚੀ ਟੱਪੀ ਆ ਜਿਹੜਾ ਟੱਪਣਾ
ਕਿਹਦੇ ਤੇ?
ਉਹ ਕਿਵੇਂ ਨੱਚ ਲਾਂਗੇ?
ਢੋਲ ਤੇ, ਢੋਲ ਤੇ
ਸਾਤੋਂ ਤਾਂ ਲੱਤਾਂ ਵੱਜਣੀਆਂ ਨਹੀਂ ਫਿਰ।
ਲੈ ਢੋਲ ਵੀ ਫਿਰ ਤਾਂ ਹੀ
ਅਸੀਂ ਨਹੀਂ
ਢੋਲ। ਉਹ ਨਾਨਕੇ ਉਹ ਨਾਨਕੇ ਢੋਲ ਲਿਆਉਣਗੇ।
ਲੱਗੂਗਾ।
ਲੈ ਨਾਨਕੇ ਲੈ ਨੱਚੀ ਜਾਣ ਫਿਰ ਆਪਦਾ ਕੱਲੇ।
ਆਹੋ,
ਹਾਂ
ਅਮਰੇ ਪਾਣੀ ਨਹੀਂ।
ਉਸ ਦਿਨ ਘਰੇ ਸੌ ਜਾਂਗੇ, ਕੱਲ ਨੂੰ ਬਰਾਤ ਤੇ ਹੀ ਆ ਜਾਂਗੇ।
ਨਹੀਂ ਚਾਚਾ, ਡੀਜੇ ਬਿਨਾਂ ਤਾਂ ਕੁਛ ਨਹੀਂ ਵਿਆਹ।
ਹਾਂ ਜੋ ਦੂਜਾ ਡੀਜਾ ਲਾਉਣਾ ਇਹਨਾਂ ਨੇ ਤਾਂ ਉਹ ਜਿਹੜਾ ਬਾਣੀਆਂ ਦੇ ਸੀ ਉਹੋ ਜਿਹਾ ਲਾਉਣਾ।
ਲੈ ਦੱਸ ਆ, ਸੁਣ ਲਓ। ਲੈ ਲੈ
ਚੱਲ ਵਧੀਆ ਵਧੀਆ ਲਾਓ ਹਨਾ ਵੀ ਹਨਾ।
ਉਹ ਲਾਉਣਾ ਹਾਂ, ਉਹ ਢੋਲ ਵਾਲਾ ਨਹੀਂ ਲਾਉਣਾ ਆਪਾਂ।
ਹਾਂ, ਤੂੰ
ਬਸ ਵਧੀਆ।
ਉਹ ਢੋਲ ਵਾਲਾ ਨਹੀਂ ਲਾਉਣਾ।
ਦੇਖਿਆ
ਚਾਚੀ ਨੇ ਪਾਸ ਕਰਤੀ ਇੱਧਰ ਗੱਲ।
ਦੇਖਿਆ
ਹਾਂ।
ਪਾਸ ਆ ਗੱਲ।
ਅਵੇ ਨਾ ਪੇਕਿਆਂ ਦਾ ਸੌ ਕਰਕੇ
ਪੇਕਿਆਂ ਵਾਲਾ ਪਹਿਲਾਂ, ਪੇਕਿਆਂ ਵਾਲਾ ਤਾਂ ਪਹਿਲਾਂ ਪਹਿਲਾਂ ਨਿਬੜ ਜਾਣਾ, ਉਹ ਤਾਂ ਸੱਤ ਵਜੇ ਨਿਬੇੜ ਦੇਣਾ ਉਹਨਾਂ ਨੇ ਪੇਕਿਆਂ ਵਾਲਿਆਂ ਦਾ, ਅੱਠ ਵਜੇ ਨੂੰ ਉਹਨਾਂ ਨੇ ਚਲੇ ਜਾਣਾ ਪੇਕਿਆਂ ਵਾਲਿਆਂ
ਆਹੋ। ਹਾਂ।
ਸਮਾਨ ਉਹ ਸੂਟ ਸਾਟ ਹੁਣ।
ਦਾ। ਪੇਕਿਆਂ ਦਾ ਉੱਥੋਂ ਆਉਣਗੇ ਟਿੱਬੀ ਤੋਂ।
ਲਾ ਭੈਣ ਨੇ ਉੱਥੇ ਕਰਨੈਲ ਨੂੰ ਲੈ ਕੇ ਆਉਣਗੇ ਮੁੜ ਕੇ।
ਹੋਰ ਲੈ ਇਹਨੇ ਆਪਣੇ ਮੱਲੇ ਵਾਲੇ ਇੱਥੋਂ ਆਏ ਸੀ, ਕਹਿੰਦੇ ਮੈਂ ਤਾਂ ਹੈ ਨਹੀਂ ਸੀ।
ਹੂੰ ਦੱਸ ਕਿਹਨੂੰ?
ਆਪਣੇ ਪਿੱਪਲਾਂ ਕੋਲੋਂ ਆਏ ਸੀ, ਲੈਣ ਗਏ ਸੀ ਇਹਨਾਂ ਨੂੰ ਪਿੱਪਲਾਂ ਕੋਲੋਂ।
ਚੱਲ ਆਪਾਂ ਨਾਲ ਰਲ ਜਾਂਗੇ ਉਹਨਾਂ ਦੇ ਉੱਥੇ।
ਨਹੀਂ, ਕਿਹਨੂੰ ਲੈਣ ਗਏ ਸੀ?
ਹੈਂ।
ਟਿੱਬੀ ਤੇ ਪਹਿਲੇ ਤਾਂ ਲੱਤਾਂ ਤੜਾਉਂਦੇ ਟਿੱਬੀ ਤੇ ਜਾਵਾਂਗੇ।
ਟਿੱਬੀ ਦੇ ਇੱਥੋਂ ਰਲ ਜਾਂਗੇ ਮੋੜ ਤੋਂ।
ਹਾਂ ਹਾਂ ਇਹ ਕਹਿੰਦੇ
ਹਜੇ ਤੇਰਾ ਜੁਗਣਾ ਟੁੱਟ ਜਾਂਦਾ ਤੇ ਤੂੰ ਚੜਾਤੀ, ਇਹ ਕੀ ਗੱਲ?
ਹਾਂ ਦੇਖ ਲਾ।
ਮੈਂ ਨੀ ਮੈਂ ਨੀ ਚੜਾਈ ਹੈਗੀ।
ਵੇਖ ਲਾ, ਫਿਰ ਸਾਂਭਣਾ ਵੀ ਇਸੇ ਨਹੀਂ ਸੀ।
ਮੈਂ ਕਿਹਾ ਮੈਨੂੰ ਕੀ ਪਤਾ ਤੂੰ ਉੱਤੇ ਚੜਨਾ ਵਾ। ਮੈਨੂੰ ਨਹੀਂ ਸੀ ਪਤਾ ਉੱਤੇ ਚੜਨਾ, ਜੇ ਪਤਾ ਹੁੰਦਾ ਮੈਨੂੰ ਕਾਸੇ ਦੇ ਉੱਤੇ ਚੜ ਕੇ ਹਾਕ ਮਾਰਨੀ ਆ।
ਮੇਰਾ ਖਹਿੜਾ ਨੀ ਛੱਡਣਾ ਆਮਨੇ ਵਰਗੀਆਂ ਨੇ ਨਹੀਂ ਆ ਕੇ ਜਦੋਂ ਚੂਕ ਨਾ ਤੜਾ ਕੇ ਆ ਗਈ ਤਾਂ। ਹਜੇ ਸਮਾਰ ਕੇ ਬੈਠੀ ਘਰੇ ਨੀ ਨੀ ਬੋਲੋ ਬੋਲਦੀਆਂ ਨੀ।
ਹੂੰ ਤੈਨੂੰ
ਮੈਂ ਕਿਹਾ ਲੈ ਬੋਲਦੀਆਂ।
ਉਹ ਫਿਰ ਮੈਂ ਪਹਿਲਾਂ ਤਾਂ ਮੈਂ ਅੱਖਾਂ ਮੀਚ ਕੇ ਮੈਂ ਗਲ ਪਿਆ।
ਆ ਮੈਂ ਤਾਂ ਬਸ ਆਏ ਹੁਣ ਮਿੰਟ ਕੁ ਪੈਣ ਹੀ ਲੱਗੀ ਸੀ। ਮੈਂ ਕਿਹਾ ਨਾ ਇਹ ਮੈਨੂੰ ਆਖਿਆ ਮੰਮੀ ਕਿਸੇ ਦਾ ਫੋਨ ਵੱਜਿਆ ਸੀ ਜਦੋਂ ਮੈਂ ਪਾਠ ਕਰਦੀ ਸੀ, ਕਿਹਦਾ ਸੀ? ਇਹ ਕਹਿੰਦੀ ਰਜਨਦੀਪ ਆਂਟੀ ਦਾ।
ਹੂੰ।
ਮੈਂ ਕਿਹਾ ਚੱਲ ਨੀ ਤੂੰ ਹੁਣ ਦੇਖਦੇ ਆ ਮੈਨੂੰ ਬਸ ਆਈਂ ਕਹਿ ਕੇ ਹਟੀ, ਉਦੋਂ ਚਾਚੀ ਨੇ ਆਵਾਜ਼ ਮਾਰ।
ਤੇ ਹੋਰ ਇਹ ਕਹਿੰਦੀ ਚੜ੍ਹ ਤਾਂ ਹਾਂ, ਮੈਂ ਫਿਰ ਤਾਂ ਚੜ੍ਹਨ ਲੱਗੀ ਤੇ ਵਧੀਆ ਤਾਂ ਚੜ੍ਹ ਗਈ। ਜਦੋਂ ਉਤਰਨ ਲੱਗੀ ਉਹ ਫਿਰ ਕੁਰਸੀ ਤਿਲਕ ਗਈ।
ਉਹ ਤਾਂ ਫਿਰ ਹੁਣ ਅੱਜ ਮੀਂਹ ਵੀ ਪਿਆ ਵਾ।
ਹਾਏ ਹਾਏ, ਮੇਰੇ ਆਹ ਵੱਜੀ ਬੱਖੀ ਉਹਦੇ ਵਿੱਚ। ਨਾ ਮੈਂ ਇਹਨੂੰ ਗਾਲਾਂ ਕੱਢੀਆਂ।
ਤੂੰ ਵੀ ਟਿਕਦੀ ਨਹੀਂ ਨਾ ਫਿਰ।
ਮੈਂ ਆਖਿਆ ਬੜਾ ਲੜਾ ਉਹ ਤਾਂ ਤੇਰਾ ਦਿਓਰ ਨਹੀਂ ਟਿਕਦਾ, ਮੈਂ ਕੀ ਕਰਾਂ ਫਿਰ ਹੁਣ, ਉਹ ਮੈਨੂੰ ਨੀ ਟਿਕਣ ਦਿੰਦਾ ਗਾ।
ਉਹਨੂੰ ਕਹਿ ਕਰ ਹੁਣ ਮੈਂ ਰੈਸਟ ਕਰਨ ਦਾ ਟਾਈਮ ਆ, ਹੁਣ ਮੈਂ ਬਸ ਰੈਸਟ ਕਰਨ।
ਹਾਂ, ਮੈਂ ਬਥੇਰਾ ਕਹਿੰਦੀ ਆ, ਨਹੀਂ ਨਹੀਂ ਮੰਮਾ ਚੰਗਾ ਫਿਰ ਹੁਣ ਭਾਬੀ ਨੂੰ ਸੱਦ ਲਿਆ, ਮੰਮਾ ਭਾਬੀ ਨੂੰ ਸੱਦ ਲਿਆ।
ਜਾ।
ਹੁਣ ਮੈਂ ਕਿਹਾ ਰੈਸਟ ਕਰਨੀ ਆ ਭਾਈ।
ਤੇ ਮੈਂ ਕਿਹਾ ਖੋਤੜੀਆਂ ਨਹੀਂ ਮੈਨੂੰ ਰੈਸਟ ਕਰਨ ਦਿੰਦੀਆਂ।
ਲੈ ਲਿਆਂਦੇ ਸੱਸ ਮੇਰੀ ਨੇ ਤੜਕੇ ਐ ਪਤੀਲਾ ਕਰਕੇ ਮੇਰੀ ਵਾਰੀ, ਐ ਪਤੀਲਾ ਕਰਕੇ ਮੇਰੀ ਵਾਰੀ, ਐ ਪਤੀਲਾ ਕਰਕੇ ਮੇਰੀ ਵਾਰੀ, ਐ ਪਤੀਲਾ ਕਰਕੇ।
ਕਰਕੇ ਨੀ ਮੇਰੇ ਬੇਰੀ ਐਨ ਲਫਾਫਾ ਕਰਕੇ ਨੀ ਮੇਰੇ ਬੇਰੀ ਐਨ ਪਤੀਲਾ ਕਰਕੇ ਨੀ ਮੇਰੇ ਬੇਰੀ ਐਨ ਪਤੀਲਾ ਕਰਕੇ ਨੀ ਮੇਰੇ ਬੇਰੀ ਐਨ ਪਤੀਲਾ ਕਰਕੇ।
ਉਹ ਕਿਹੜੀ ਸੀ?
ਆਓ ਕੋਈ ਜਾਂਦੇ ਦੋ ਜਾਣੇ, ਕੋਈ ਦੋ ਤੋਂ ਬਣ ਗਏ ਚਾਰ ਵੇ ਕੁੰਡ ਕਟਾਕਣਾ ਤੇਰੀ ਮਾਂ ਦੇ ਯਾਰ, ਵੇ ਕੁੰਡ ਕਟਾਕਣਾ ਤੇਰੀ ਮਾਂ ਦੇ ਯਾਰ, ਵੇ ਕੁੰਡ ਕਟਾਕਣਾ ਤੇਰੀ ਮਾਂ ਦੇ ਯਾਰ, ਵੇ ਕੁੰਡ ਕਟਾਕਣਾ। ਲੱਦੇ ਵੇ ਮੱਕੇ ਨੂੰ ਜੱਟ ਬੇਈਮਾਨ, ਦੁੱਧ ਛੱਡੇ ਨਾ ਕੱਟੇ ਨੂੰ, ਜੱਟ ਬੇਈਮਾਨ ਦੁੱਧ ਕੱਟੇ ਨੂੰ, ਜੱਟ
ਬੇਬੇ ਦੀ ਨੂੰਹ।
ਉੱਠਾਂ ਵਾਲਿਆ ਨੇ ਊਠ ਲੱਗੇ ਨੇ ਮਰਿੰਡੇ ਨੂੰ, ਊਠਾਂ ਵਾਲਿਆ ਨੇ ਊਠ ਲੱਦੇ ਨੇ ਮਰਿੰਡੇ ਨੂੰ।
ਬੇਈ।
ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਟਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਟਿੰਡੇ ਨੂੰ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ ਵਿੱਚੋਂ ਨਹੀਂ, ਸੱਸ ਮੇਰੀ ਮੁੰਡੇ ਜੰਮੇ, ਮੁੰਡੇ ਜੰਮੇ ਬਾਈ।
ਉੱਠਾਂ
ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਕਿਹਨੂੰ ਕਿਹਨੂੰ ਦੁੱਧ ਪਿਲਾਵਾਂ, ਕਿਹਨੂੰ ਕਿਹਨੂੰ ਦਵਾਈ, ਕਿਹਨੂੰ ਕਿਹਨੂੰ ਦੁੱਧ ਪਿਲਾਵਾਂ, ਕਿਹਨੂੰ ਕਿਹਨੂੰ ਦਵਾਈ। ਨੀ ਸੌਂ ਜਾਓ, ਨੀ ਸੌਂ ਜਾਓ ਚੁੱਪ ਕਰਕੇ, ਮਾਣੋ ਬਿੱਲੀ ਆਈ।
ਸੌਂ ਜਾਓ।
ਨੀ ਸੌਂ ਜਾਓ ਚੁੱਪ ਕਰਕੇ, ਮਾਣੋ ਬਿੱਲੀ ਆਈ। ਨੀ ਸੌਂ ਜਾਓ ਚੁੱਪ ਕਰਕੇ, ਮਾਣੋ ਬਿੱਲੀ ਆਈ।
ਲੱਦੇ ਵੇ ਲਾਹੌਰ ਨੂੰ, ਕੱਲੀ ਕਤਾਂ ਵੇ ਕਾਰੀ ਕੱਲਿਓ ਮੇਰੇ ਪੌਰ ਨੂੰ, ਕੱਲੀ ਕਤਾਂ ਵੇ ਕਾਰੀ ਮੇਰੇ ਪੌਰ ਨੂੰ, ਕੱਲੀ ਕਤਾਂ ਵੇ ਕਾਰੀ ਕੱਲਿਓ ਮੇਰੇ ਪੌਰ ਨੂੰ।
ਸੱਸ ਮੇਰੀ ਨੇ ਮੁੰਡੇ
ਯਾਦ ਹੀ ਨਹੀਂ ਆਉਂਦੀ ਕੋਈ, ਊਂ ਬਥੇਰੀਆਂ ਯਾਦ
ਹਾਂ।
ਭਰੀ ਰਸੋਈ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ।
ਉਹ ਟਾਈਮ ਤੇ ਨਹੀਂ ਆਉਂਦੀਆਂ ਕੋਈ।
ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ। ਨੀ ਮੈਂ ਤਾਂ ਚੋਣ ਚੱਲੀ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਸੀ। ਖੱਟੀ ਚੁੰਨੀ ਨੇ ਮੇਰਾ ਗਲ ਕੁੱਟਤਾ ਨੀ, ਮੈਂ ਕੱਟੇ ਦੇ ਭੁਲੇਖੇ ਸੜਾ ਜੇਠ ਕੁੱਟਦਾ, ਨੀ ਮੈਂ ਕੱਟੇ ਕੱਟੇ ਦੇ ਭੁਲੇਖੇ ਸੜਾ ਜੇਠ ਕੁੱਟਦਾ।
ਚੱਲ ਬੇਬੇ, ਪਾ ਕੇ ਬੋਲੀ।
ਵੇ ਵੀਰ ਲਾਡਲਿਆ, ਮੈਨੂੰ ਤੇਰੇ ਵਿਆਹ ਦਾ ਚਾਅ, ਵੇ ਵੀਰ ਲਾਡਲਿਆ, ਮੈਨੂੰ ਤੇਰੇ ਵਿਆਹ ਦਾ ਚਾਅ, ਵੇ ਵੀਰ ਲਾਡਲਿਆ, ਮੈਨੂੰ ਤੇਰੇ ਵਿਆਹ ਦਾ ਚਾਅ। ਪਰਲੇ ਪਾਸੇ ਮੋਚ ਬਾਜਰਾ, ਪਹਿਲੇ ਪਾਸੇ ਅੱਲਾ ਨੀ ਮੋਰੀ ਮਿਰਜੇ ਨੇ ਦੁਨੀਆ ਮਾਰ ਕੇ ਗੱਲਾਂ ਨੀ ਮੋਰੀ ਮਿਰਜੇ ਨੇ, ਦੁਨੀਆ ਮਾਰ ਕੇ ਗੱਲਾਂ ਨੀ ਮੋਰੀ ਮਿਰਜੇ ਨੇ।
ਜਵੈਣ ਦਾ ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਵੇਖ ਲੈ ਸ਼ਕੀਨਾ ਕੀਤਾ ਜੱਟੀ ਮਲਵੈਣ ਦਾ, ਵੇਖ ਲੈ ਸ਼ਕੀਨਾ ਕੀਤਾ ਜੱਟੀ ਮਲਵੈਣ ਦਾ, ਵੇਖ ਲੈ ਸ਼ਕੀਨਾ ਕੀਤਾ ਜੱਟੀ ਮਲਵੈਣ। ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ।
ਮਾਤਾ ਜੀ।
ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਸੱਸ ਮੇਰੀ ਦੇ ਦਾ ਜੂੜਾ, ਵਿੱਚੋਂ ਨਿਕਲੀ ਨੂੰਹ, ਸੱਸੇ ਚੰਦਰੀਏ
ਚੰਦਰੀਏ ਮੈਂ ਵੀ ਤੇਰੀ।
ਚੰਦਰੀਏ ਮੈਂ ਵੀ ਤੇਰੀ ਨੂੰਹ।
ਮੇਰੀ ਵਾਰੀ ਆਏ ਲਫਾਫਾ ਟੰਗਿਆ।
ਬਣਾਉਂਗੀ ਜੁੱਤੀ ਵਿੱਚ ਰੁਪਈਆ, ਜੁੱਤੀ ਚੱਕਣ ਨਾ ਆਈ, ਵੀਰ ਗਿਆ ਪਰਦੇਸ ਭਾਬੋ ਰੱਖਣ
ਸਹੁਰੇ ਮੇਰੇ।
ਰੱਖੜੀ
ਨਾ ਆਈ, ਵੀਰ ਗਿਆ ਪਰਦੇਸ ਭਾਬੋ ਰੱਖਣ ਨਾ। ਜੁੱਤੀ ਵਿੱਚ ਰੁਪਈਆ, ਜੁੱਤੀ ਚੱਕ ਰੱਖ ਕੇ ਦਿਖਾਵਾਂਗੇ, ਵੀਰ ਗਿਆ ਪਰਦੇਸ
ਪਰਦੇਸ ਭਾਬੋ ਰੱਖ ਕੇ ਵਿਖਾਵਾਂਗੇ।
ਵੀਰ ਗਿਆ ਪਰਦੇਸ ਭਾਬੋ ਰੱਖ ਕੇ ਵਿਖਾਵਾਂਗੇ।
ਨਾ ਦੇਵੇ ਜੁੱਤੀ ਮੇਰੀ
ਨਾ ਦਿੰਦੀ ਜੁੱਤੀ ਮੈਂ ਤਾਂ ਜੁੱਤੀ ਪਾਉਣੀ ਆ, ਚਾਹੇ ਰਾਜੀ ਰਹਿ ਨਾ ਤੇਰੀ ਮਾਂ ਖੜਕਾਉਣੀ ਆ, ਚਾਹੇ ਰਾਜੀ ਰਹਿ ਨਾ ਤੇ ਤੇਰੀ ਮਾਂ ਖੜਕਾਉਣੀ ਆ।
ਉੱਤੇ ਤੇਰੀ ਮਾਂ ਖੜਕਾਉਣੀ ਆ, ਰੱਬ ਤੇ ਤੇਰੀ ਮਾਂ ਖੜਕਾਉਣੀ ਆ।
ਨੂੰ ਕੀ ਦੇਣ ਬਾਬਲਾ ਨੌਕਰ ਨੂੰ ਕੀ ਦੇਣ ਬਾਬਲਾ, ਖਾਲੀ ਜੱਟ ਬਥੇਰੇ ਵੇ ਨੌਕਰ ਨੇ ਤਾਂ ਚੱਕਿਆ ਬਿਸਤਰਾ ਹੋ ਗਿਆ ਗੱਡੀ ਦੇ ਨੇੜੇ। ਮੈਂ ਤੈਨੂੰ ਵਰਜ ਰਹੀ ਦੈਨ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ ਦੈਨ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ ਦੈਨ ਬਾਬਲਾ।
ਉੜਦਾ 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 ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ। ਛਾਂ ਛਾਂ ਕਰਕੇ ਉਡਾ ਦਿੰਨੀ ਆ ਨੀ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆ ਨੀ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ। ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਗਿੱਜ ਗਈ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ ਨੀ, ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ ਪੀਜ਼ੇ ਤੇ। ਆ ਗਿਆ।
ਵਿਚਾਲੇ।
ਭੈਣੇ ਭੈਣੇ ਵੀਰਾ ਆ ਗਿਆ? ਨਹੀਂ ਆਇਆ। ਭੈਣੇ ਭੈਣੇ ਵੀਰਾ ਆ ਗਿਆ? ਨਹੀਂ ਆਇਆ। ਭੈਣੇ ਭੈਣੇ ਵੀਰਾ ਆ ਗਿਆ? ਆ ਗਿਆ। ਕੀ ਲਿਆਇਆ? ਜੀਪ। ਜੀਪ ਦੇ ਅੰਦਰ ਕੀ? ਝੋਲਾ। ਝੋਲੇ ਦੇ ਅੰਦਰ ਕੀ? ਬੋਤਲ। ਬੋਤਲ ਦੇ ਅੰਦਰ ਕੀ? ਦਾਰੂ। ਕੀ ਨਾ ਪੀਤੀ? ਬਾਟੇ ਨਾ। ਚੜ ਗਈ ਏ ਸ਼ਰਾਟੇ ਨਾ, ਚੜ ਗਈ ਏ ਸ਼ਰਾਟੇ ਨਾ, ਚੜ ਗਈ ਏ ਸ਼ਰਾਟੇ ਨਾ। ਪੱਤਿਆਂ ਦੀ ਚਟਣੀ ਬਣਾਵਾਂਗੇ, ਹਰੇ ਹਰੇ ਪੱਤਿਆਂ ਦੀ ਚਟਣੀ ਬਣਾਵਾਂਗੇ, ਸ਼ਾਮੇ ਬਹਿ ਕੇ ਖਾਵਾਂਗੇ, ਛੱਬੀ ਜਨਵਰੀ ਨੂੰ ਇੱਕ ਰਿਕ ਪਾਵਾਂਗੇ, ਛੱਬੀ ਜਨਵਰੀ ਇੱਕ ਰਿਕ ਪਾਵਾਂਗੇ। ਬੇਟਾ ਗੜੀ ਦੇ ਵਾਲੇ ਅਗਰ ਹੌਲੀ।
ਅੱਜ ਤਾਂ ਬੇਬੇ ਦੇ ਘਰ ਦੇਖੋ ਬਈ ਤੀਆਂ ਲੱਗੀਆਂ।
ਦੇ ਵਾਲੇ ਅਗਰ ਹੌਲੀ ਹੌਲੀ ਤੋਰ, ਮੇਰੇ ਦੁੱਖਣ ਕਲਾਨੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹਾਰ, ਮੇਰੇ ਦਿਲ ਕਲਾਨੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹਾਰ, ਮੇਰਾ ਮਾਹੀ ਗੜਵਾ ਮੈਂ ਗੜਵਾ ਦੀ ਜੋੜ, ਮੇਰਾ ਮਾਹੀ ਗੜਵਾ ਮੈਂ ਗੜਵਾ ਦੀ ਜੋੜ। ਖੁੰਡਾਂ ਤੇ ਬਹਿੰਦੇ ਹੋਰਾਂ ਦੇ ਜੀਜੇ ਤਾਂ ਖੁੰਡਾਂ ਤੇ ਬਹਿੰਦੇ, ਮੇਰਾ ਮਾਹੀਆ ਉਹਦੇ ਤੇ, ਨਾਲਾ ਟੁੱਟਿਆ ਪਜਾਮਾ ਮੋਢੇ ਤੇ, ਨਾਲਾ ਟੁੱਟਿਆ ਪਜਾਮਾ ਮੋਢੇ ਤੇ। ਸਲਮ ਹੋਰਾਂ ਦੇ ਮਾਹੀਏ ਤਾਂ ਲੰਮ ਸਲਮ, ਮੇਰਾ ਮਾਹੀਆ ਵੇਚਦਾ ਨੀ, ਖੜਾ ਅੱਡੇ ਤੇ ਸਮੋਸੇ ਵੇਚਦਾ ਨੀ, ਖੜਾ ਅੱਡੇ ਤੇ ਸਮੋਸੇ ਵੇਚਦਾ ਨੀ, ਨਾਲੇ ਟਿੱਕੀਆਂ ਪਕੌੜੇ ਵੇਚਦਾ ਨੀ। ਆਉਂਦਾ ਬੜਾ ਪਸੀਨਾ ਹੈ ਗਰਮੀ ਦਾ ਜ਼ੋਰ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ, ਛੱਡ
ਅੱਜ ਮੀਂਹ ਆ, ਅੱਜ ਨਹੀਂ ਛੱਡਣਾ।
ਏਸੀ ਦੀ ਲੋੜ।
ਖੜਾ ਏਸੀ ਅੱਜ ਦਾ ਦਿਨ।
ਪਹਿਲਾਂ ਬੇਬੇ ਨੇ ਮਹਿੰਦੀ ਲਵਾਈ, ਹੁਣ ਇੱਧਰ ਉਹਦੀ ਨੂੰਹ ਲਵਾਉਣ ਲੱਗੀ ਆ ਤੇ ਨਾਲ ਮੈਨੂੰ ਲੱਗਦਾ ਭੈਣ ਭੈਣੇ ਵੀ ਲਾਈ ਹੋਣੀ ਆ ਲਾਜ਼ਮੀ। ਹਾਂ, ਆ ਬੈਠੀ ਨਾਲ ਬੇਬੇ ਦੀ ਧੀ ਲੱਗੀ ਵੀ ਆ।
ਅੱਜ ਭਾਈ ਜੀ ਨੇ ਮਹਿੰਦੀ ਲਵਾਉਣੀ ਆ।
ਯਾਦ ਆਪਾਂ ਕਰਵਾ ਚੌਥ ਤੇ ਲਵਾਈ ਸੀ ਨਾ?
ਹਾਂ।
ਉਦੋਂ ਨਾ ਟੈਂਟ ਲੱਗਿਆ ਸੀ, ਕੰਮੇ ਭੈਣੇ ਸੀ ਨਾਲ ਆਪਣੇ।
ਇਹਨਾਂ ਤੋਂ ਹੀ ਲਵਾਈ ਸੀ ਪਵਨ ਤੋਂ।
ਉਦੋਂ ਬਹੁਤ ਸੋਹਣੀ ਲਾਈ ਸੀ ਉਹਦੀ ਮਹਿੰਦੀ, ਮੇਰੇ ਕੋਲ ਪਈਆਂ ਫੋਟੋਆਂ। ਉਦੋਂ ਵੀ ਲੋਟਸ ਪਵਾਈ ਸੀ ਬੇਬੇ ਨੇ।
ਆ ਜਾ ਇੰਦਰਾ, ਤੇਰੀ ਵਹੁਟੀ ਮਹਿੰਦੀ ਲਾ ਰਹੀ ਹੈ।
ਟਾਈਮ ਵੀ ਦਸ ਦੇ ਬਾਰਾਂ ਵਜੇ ਹੋਏ।
ਕਰ ਰਹੀ ਹੈ ਤੇ ਪੂਰੇ
ਸਾਢੇ ਗਿਆਰਾਂ ਵਜੇ। ਪਿਛਲੀ ਵਾਰ ਭੈਣ ਕਿੰਨੇ ਵਜੇ ਹੋਏ ਸੀ?
ਰਾਤ ਦੇ ਸਾਢੇ ਗਿਆਰਾਂ ਵਜੇ।
ਬਾਰਾਂ, ਸਵਾ ਬਾਰਾਂ ਬੰਦਾ ਗਿਆ ਸੀ ਜਦੋਂ ਅਸੀਂ ਲਾਸਟ ਟਾਈਮ ਲਵਾਈ ਸੀ।
ਜਦ ਤੇਰੇ ਸ਼ਗਨ ਦੀ ਲਵਾਈ ਸੀ।
ਉਦੋਂ ਰਾਤ ਨੂੰ ਭਾਈ ਮੈਂ ਕਹਿੰਦਾ ਬਾਰਾਂ ਵਜੇ ਗਏ, ਤਿੰਨ ਵਜੇ ਗਏ ਸਵੇਰੇ।
ਭਾਈ ਦਾ ਸਵੇਰੇ ਤਿੰਨ, ਸਾਢੇ ਤਿੰਨ ਗਿਆ ਸੀ ਤੁਹਾਡੇ ਮਹਿੰਦੀ ਲਾ ਕੇ, ਸਾਢੇ ਪੰਜ ਤਲਵੰਡੀ ਆ ਗਏ।
ਮਹਿੰਦੀ ਵਾਲਿਆਂ ਦੀ ਕਲਾ ਨੂੰ ਵੀ ਸਲੂਟ ਹੀ ਆ। ਦੇਖੋ ਕਿਵੇਂ ਦੀ ਕਿਵੇਂ ਕੀ ਬਣਾਉਂਦੇ ਆ। ਦੇਖੋ ਲੈ, ਮੈਡਮ ਨੇ ਤਾਂ ਮੋਰਨੀ ਮਾਰਨੀ ਬਣਾ ਲਈ ਹੱਥ ਤੇ ਹੈ, ਨਾਲੇ ਫੁੱਲ। ਇੱਧਰ ਕੀ ਬਣਾ ਰਹੇ ਆ ਬਈ?
ਇਹ ਕੀ ਆ, ਹਜੇ ਸਮਝੋਂ ਬਾਹਰ ਜੇ ਆ, ਬਣੇ ਤੇ ਹੀ ਪਤਾ ਲੱਗੂ ਵੀ ਕੀ ਸੱਪ ਕੱਢਿਆ ਇਹਨਾਂ ਨੇ। ਇੱਧਰ ਭੈਣੇ ਦੇ ਵੀ ਮਹਿੰਦੀ ਹੈਂ, ਭੈਣੇ ਵੀ ਫੁੱਲ ਬੂਟੀਆਂ ਪਵਾਈ ਫਿਰਦੀ ਆ। ਲੈ ਇਹ ਵੀ ਮੋਰਨੀ ਪਵਾਈ ਜਾਂਦੀ ਆ। ਬੱਲੇ ਬੱਲੇ ਬੱਲੇ, ਮੈਨੂੰ ਲੱਗਦਾ ਨਨ ਨਣਦ ਭਰਜਾਈ ਇੱਕੋ ਜਿਹੀ ਲਵਾਉਂਦੀਆਂ ਲੱਗਦੀਆਂ। ਲੱਗਣ ਤੋਂ ਦੇਖਦੇ ਆ ਕਿਵੇਂ ਕੀ ਲਵਾਇਆ ਇਹਨਾਂ ਨੇ।
ਹੈਂ?
यूट्यूब पे डालते हैं क्या?
हाँ, यूट्यूब पे भैया।
ਬਾਈ ਇਹਨਾਂ ਕੋਲ ਤਾਂ ਇਦੋਂ ਵੀ ਭਾਰੀਆਂ ਭਾਰੀਆਂ ਹੁੰਦੀਆਂ, ਇਹਨਾਂ ਨੂੰ ਭਾਰੇ ਕਿ ਲੱਗੇ।
रखिए इसे पीछे।
ਅੱਛਾ ਹੈ।
रखिए ना।
ਖਰਾਬ ਨਹੀਂ ਹੋਊਗੀ?
नहीं होगी, पीछे नेट जाल।
ਨੈਟ ਨਹੀਂ ਸੋਹਣੀ ਜੀ ਐ ਭਰ ਕੇ ਜੇ ਬਣਾਇਆ ਕਿ ਜਿਵੇਂ ਆਹ ਹਾਥੀ ਹੁੱਥੀ ਜੇ ਬਣਾਇਆ।
ऐसे एरिया के जाल वाल बनता है हाथी उथी वाला।
ਨਾ ਜਾਲ ਜੂਲ ਨਾ ਬਲੇ ਬਣਾਏ।
डिजाइनर लगाओ।
ये आप कहाँ से हो?
ऐसे तो नेपाल से जी।
नेपाल से। कितना टाइम हो गया काम करते को?
दो साल।
दो साल। कहाँ से सीखा काम?
लुधियाना में ही।
लुधियाना में?
हाँ जी।
कहाँ से?
क्या यहीं पे सीखा हूँ।
पवन से?
हाँ जी।
ਹੂੰ, ਵਾਹ ਜੀ ਵਾਹ, ਨਾਂ ਲਿਖਾ ਲਿਆ ਹੈ ਫਿਰ ਮੈਡਮ ਨੇ। Thank you, thank you ਜੀ। ਹੈਂ, ਮਹਿੰਦੀ ਮਹਿੰਦੀ ਸੋਹਣੀ ਲਾਈ ਹੈ ਬਾਈ ਨੇ।